ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਬਣਾਵਾਂਗੇ ਆਪਾਂ ਪਿਆਜ ਦੀਆਂ ਭੂੰਕਾਂ ਦੀ ਸਬਜ਼ੀ। ਇਹ ਆਪਾਂ ਨੇ ਭੂੰਕਾਂ ਲਈਆਂ, ਇਹਨਾਂ ਨੂੰ ਬਰੀਕ ਬਰੀਕ ਕੱਟਾਂਗੇ। ਬਿਨਾਂ ਲਸਣ ਤੇ ਬਿਨਾਂ ਅਦਰਕ ਤੋਂ ਆਪਾਂ ਸਬਜ਼ੀ ਬਣਾਵਾਂਗੇ ਇਹਦੀ, ਬਹੁਤ ਵਧੀਆ। ਹਾਂਜੀ, ਭੂੰਕਾਂ ਆਪਾਂ ਨੇ ਕੱਟ ਲਈਆਂ। ਦੋ ਕੱਟੇ ਪਿਆਜ਼, ਇੱਕ ਕੱਟਿਆ ਟਮਾਟਰ, ਦੋ ਕੱਟੇ ਬਰੀਕ ਆਲੂ, ਇੰਨੇ ਕੁ ਪਤਲੇ। ਇਹਨਾਂ ਦੀ ਬਹੁਤ ਜਲਦੀ ਸਬਜ਼ੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਆ। ਚਲੋ ਲਾਉਣੇ ਇਹਨਾਂ ਨੂੰ ਤੜਕਾ। ਲਓ ਜੀ, ਫਰਾਈ ਪੈਨ ਰੱਖ ਲਿਆ, ਗੈਸ ਕਰ ਲਿਆ ਔਨ। ਹੁਣ ਆਪਾਂ ਪਾਵਾਂਗੇ ਵਿੱਚ ਤੇਲ। ਤੇਲ ਗਰਮ ਕਰਾਂਗੇ। ਪਹਿਲਾਂ ਪਾਵਾਂਗੇ ਆਪਾਂ ਜੀਰਾ ਇਹਦੇ 'ਚ, ਫਿਰ ਪਾਵਾਂਗੇ ਦੋ ਕੱਟੇ ਹੋਏ ਪਿਆਜ਼। ਲਓ ਜੀ, ਪਿਆਜ਼ ਹਲਕੇ ਬਰਾਊਨ ਹੋ ਗਏ ਇਸ ਤਰ੍ਹਾਂ ਦੇ, ਬਹੁਤੇ ਨਹੀਂ ਜਾਲਣੇ। ਹੁਣ ਆਪਾਂ ਪਾਵਾਂਗੇ ਇਹਦੇ 'ਚ ਆਲੂ ਕੱਟੇ ਹੋਏ ਠੀਕ। ਹੁਣ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਹੁਣ ਇਹਨੂੰ 2 ਮਿੰਟ ਢੱਕ ਕੇ ਪਕਾਵਾਂਗੇ, ਆਲੂ ਸੌਫਟ ਹੋਣਗੇ। ਲਓ ਜੀ, 2 ਤੋਂ 3 ਮਿੰਟ ਪੱਕ ਗਏ ਆਲੂ। ਹੁਣ ਦੇਖਦੇ ਹਾਂ ਆਉਂਦੇ ਕਿ ਨਹੀਂ। ਇਹ ਆਲੂ ਬਿਲਕੁਲ ਸੌਫਟ ਹੋਏ ਪਏ ਆ, ਫਟਣ ਲੱਗ ਗਏ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ। ਵਿੱਚੇ ਪਾ ਦੇਣੀ ਹੁਣ ਆਪਾਂ ਇਹਦੇ ਭੂੰਕਾਂ। ਇਹਨੂੰ ਬਸ ਹੁਣ ਆਪਾਂ ਨੇ ਇਸ ਤਰ੍ਹਾਂ ਹੀ ਪਕਾ ਲੈਣਾ ਜਿੰਨਾ ਚਿਰ ਤੇਲ ਨਹੀਂ ਛੱਡਦਾ ਹੈਗਾ।
ਲਓ, ਪਿਆਜ਼ ਤੇ ਟਮਾਟਰ ਭੂੰਕਾਂ ਤੇ ਟਮਾਟਰ ਪੱਕ ਗਏ ਚੰਗੀ ਤਰ੍ਹਾਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ। ਨਹੀਂ ਕੋਈ ਜ਼ਰੂਰਤ ਵੀ ਨਹੀਂ, ਜੇ ਨਹੀਂ ਪਾਉਣੀ ਤੁਸੀਂ ਨਾ ਪਾਓ। ਥੋੜ੍ਹੀ ਜਿਹੀ ਲਾਲ ਮਿਰਚ ਸਵਾਦ ਅਨੁਸਾਰ, ਥੋੜ੍ਹੀ ਜਿਹੀ ਦੇਗੀ ਮਿਰਚ। ਬਸ ਆਹ ਚੀਜ਼ਾਂ ਪਾਉਣੀਆਂ, ਇਹਨਾਂ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਆ। ਹੁਣ ਆਪਾਂ ਬਸ 1-2 ਮਿੰਟ ਪਕਾ ਲੈਣੀ ਆ, ਫਿਰ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ। ਹੁਣ ਆਪਾਂ 1 ਮਿੰਟ ਪਕਾਵਾਂਗੇ ਇਹਨੂੰ। ਲਓ ਜੀ, 1 ਮਿੰਟ ਹੋ ਗਿਆ। ਦੇਖੋ ਕਿੰਨਾ ਵਧੀਆ ਕਲਰ ਹੋਇਆ ਐਨ ਚੰਗੀ ਤਰ੍ਹਾਂ ਬਣ ਕੇ ਸਬਜ਼ੀ ਹੋ ਗਈ ਤਿਆਰ। ਬਹੁਤ ਜਲਦੀ ਬਣੀ ਹੈ। ਹੁਣ ਪਾਤਾ ਆਪਾਂ ਨੇ ਹਰਾ ਧਨੀਆ। ਲਓ ਜੀ, ਪਿਆਜ਼ ਤੇ ਆਲੂਆਂ ਦੀ ਭੂੰਕਾਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ।